ਲੁਧਿਆਣਾ ਦੇ ਸੁੰਦਰ ਨਗਰ ਦੇ ਵਿੱਚ ਗੱਡੀ ਖੜੀ ਕਰਨ ਨੂੰ ਲੈ ਕੇ ਹੋਇਆ ਇੱਕ ਵੱਡਾ ਵਿਵਾਦ। ਇੱਕ ਸਿੱਖ ਨੌਜਵਾਨ ਦੀ ਲੱਥੀ ਪੱਗ। ਸੁੰਦਰ ਨਗਰ ਦੇ ਵਿੱਚ ਗੱਡੀ ਖੜੀ ਨੂੰ ਲੈ ਕੇ ਇੱਕ ਵਿਵਾਦ ਹੋ ਗਿਆ, ਜਿਸ ਵਿੱਚ ਇੱਕ ਸਿੱਖ ਨੌਜਵਾਨ ਦੀ ਪੱਗ ਦੀ ਬੇਅਦਬੀ ਵੀ ਕੀਤੀ ਗਈ ਹੈ। ਇਸ ਵਕਤ ਉਹ ਨੌਜਵਾਨ ਕਾਫੀ ਗੰਭੀਰ ਹਾਲਤ ਦੇ ਵਿੱਚ ਹੈ ਤੇ ਦੂਜੀ ਧਿਰ ਦਾ ਇਹ ਕਹਿਣਾ ਹੈ ਕਿ ਇਹਨਾਂ ਨੇ ਸਾਡੇ ਘਰ ਦੇ ਵਿੱਚ ਵੜ ਕੇ ਸਾਨੂੰ ਕੁੱਟਿਆ ਸੀ ਤੇ ਸਿੱਖ ਨੌਜਵਾਨ ਦਾ ਕਹਿਣਾ ਹੈ ਕਿ ਇਸ ਨੇ ਪਹਿਲਾਂ ਮੇਰੀ ਪੱਗ ਲਾਹੀ ਤੇ ਮੇਰੀ ਬੇਅਦਬੀ ਕੀਤੀ ਸੀ, ਮੇਰੇ ਕੇਸਾਂ ਤੋਂ ਫੜ ਕੇ ਮੈਨੂੰ ਅੰਦਰ ਘਸੀਟਿਆ ਤੇ ਮੇਰੇ ਘਰ ਦੇ ਵਿੱਚ ਵੜ ਕੇ ਮੇਰੇ ਘਰਦਿਆਂ ਨਾਲ ਵੀ ਬਦਸਲੂਕੀ ਕੀਤੀ ਤੇ ਇਸ ਨਾਲ ਇਹਨੇ ਮੇਰੇ ਘਰਦਿਆਂ ਨਾਲ ਵੀ ਮਾਰਕੁੱਟ ਕੀਤੀ। ਐਕਟਿਵਾ ਸਾਈਡ ਕਰਨ ਨੂੰ ਲੈ ਕੇ ਸਾਡੇ ਨਾਲ ਲੜੇ ਸਨ। ਦੇਖੋ ਇਹ ਪੂਰੀ ਖਬਰ।
ਸਰ, ਕੀ ਨਾਮ ਹੈ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਜੀ, ਅਹ ਕੀ ਮਾਮਲਾ ਹੈ? ਕਹਿੰਦੇ ਕਿ ਨੌਜਵਾਨ ਦੀ ਪੱਗ ਲਾਹੀ ਗਈ ਤੇ ਉਹਦੇ ਕੇਸ ਫੜ ਕੇ ਉਹਨੂੰ ਕਾਫੀ ਅਹ, ਹਮਲਾ ਕੀਤਾ ਹੈ, ਕੁੱਟਿਆ ਮਾਰਿਆ ਗਿਆ।
ਸਰ, ਗੱਲ ਇਦਾਂ ਵੀ ਇਹਨਾਂ ਦੇ ਗੇਟ ਦੇ ਮੂਹਰੇ ਮੋਟਰਸਾਈਕਲ ਖੜੇ ਸੀ।
ਅੱਛਾ, ਕਿੰਨੇ ਮੋਟਰਸਾਈਕਲ ਖੜੇ ਸੀ?
ਤਿੰਨ ਮੋਟਰਸਾਈਕਲ ਖੜੇ ਸੀ।
ਕਿਹਨਾਂ ਤੇ ਸੀ?
ਮਤਲਬ ਇਹਨਾਂ ਦੇ ਸੀ ਤੇ ਇਹਨਾਂ ਦੇ ਗੇਟ ਵੱਲ ਨੂੰ ਰਸਤਾ ਜਾਂਦਾ ਸੀ।
ਅੱਛਾ।
ਉਹ ਕਹਿੰਦੇ, ਇਹ ਕਹਿੰਦੀ ਸਟੈਂਡ ਤੇ ਨਹੀਂ ਬਣਿਆ, ਇੱਥੇ ਸਾਈਡ ਤੇ ਕਰ ਲਓ।
ਅੱਛਾ।
ਬਸ ਉਹਦੇ ਚੱਕਰਾਂ 'ਚ ਹੀ ਇੱਕ ਦੂਜੇ ਨੂੰ ਗਾਲਾਂ ਕੱਢਣ ਲੱਗ ਗਏ।
ਹੂੰ।
ਇਹਨਾਂ ਨੂੰ ਸਮਝਾਇਆ ਦੋਵਾਂ ਨੂੰ, ਨਹੀਂ ਸਮਝੇ।
ਹੂੰ।
ਬਸ ਉੱਥੋਂ ਹੀ ਗਾਲੋ ਗਲੋਚ ਕਰਨ ਲੱਗ ਗਏ।
ਅੱਛਾ।
ਗਾਲਾਂ ਤੋਂ ਬਾਅਦ ਫਿਰ ਇੱਕ ਦੂਜੇ ਨਾਲ ਹੱਥੋਂ ਪਾਈ ਕਰ ਲਈ ਇਹਨਾਂ ਨੇ।
ਅੱਛਾ।
ਹੱਥੋਂ ਪਾਈ ਤੋਂ ਬਾਅਦ ਉਹ ਮੁੰਡੇ ਦੋ ਘਰੇ ਜਾ ਵੜੇ ਇਹਨਾਂ ਦੇ।
ਅੱਛਾ।
ਉੱਥੇ ਫਿਰ ਧੱਕੇ ਨਾਲ ਪੱਗ ਲਹਿ ਗਈ ਉਹਦੀ।
ਅੱਛਾ।
ਪਰਨਾ ਬੱਧਾ ਸੀ, ਪੱਗ ਵੀ ਨਹੀਂ ਸੀ ਪੂਰੀ।
ਅੱਛਾ।
ਉੱਥੋਂ ਫਿਰ ਲੜਾਈ ਵੱਧਦੀ ਵੱਧਦੀ ਵੱਧ ਗਈ।
ਅੱਛਾ ਜੀ।
ਹਾਂਜੀ।
ਇਹ ਗਲਤੀ ਕਿਹਦੀ ਹੈ ਦੋਨਾਂ ਦੀ?
ਬਈ ਗਲਤੀ ਦੋਵੇਂ ਬੱਚਿਆਂ ਦੀ ਹੈ ਜੀ।
ਅੱਛਾ।
ਇਹਨਾਂ ਨੇ ਵੀ ਗਾਲਾਂ ਕੱਢੀਆਂ, ਉਹਨਾਂ ਵੀ ਕੱਢੀਆਂ ਜੀ।
ਅੱਛਾ ਜੀ।
ਹਾਂਜੀ।
ਪੁਲਿਸ ਨੂੰ ਪੁਲਿਸ ਆ ਗਈ ਸੀ ਮੌਕੇ ਤੇ?
ਪੁਲਿਸ ਮੌਕੇ ਤੇ ਆ ਗਈ।
ਅੱਛਾ।
ਹਾਂਜੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਆ ਸਾਨੂੰ ਥਾਣਾ ਟਿੱਬਾ। ਕਿਹੜਾ ਪੈਂਦਾ? ਨਹੀਂ ਨਹੀਂ, ਟਿੱਬਾ ਰੋਡ ਵਾਲਾ ਪੈਂਦਾ ਜੀ।
ਠੀਕ ਹੈ ਜੀ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਨੀ ਸਿੰਘ ਹੈ ਜੀ।
ਸਨੀ ਜੀ, ਤੁਸੀਂ ਕੀ ਲੱਗਦੇ ਹੋ ਸਿੰਘ ਸਾਹਿਬ ਦੇ?
ਮੇਰਾ ਮੈਂ ਉਹਦਾ ਚਾਚਾ ਹੀ ਲੱਗਦਾ ਜੀ, ਭਤੀਜਾ ਸਾਡਾ।
ਅੱਛਾ, ਚਾਚੇ ਲੱਗਦੇ, ਠੀਕ ਹੈ।
ਹਾਂਜੀ ਹਾਂਜੀ। ਇਹ
ਅੱਜ ਕੀ ਹੋਇਆ ਕੀ ਅੱਜ ਇੰਨ- ਇੰਨੀ ਵੱਡੀ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇਤਾ ਇਹਨਾਂ ਬਦਮਾਸ਼ਾਂ ਨੇ?
ਇਹ ਦੇਖੋ ਜੀ, ਪਤਾ ਕੀ ਆ, ਇਹਨਾਂ ਦਾ ਪੱਗਾਂ ਨਾਲ ਇਹਨਾਂ ਨੂੰ ਪਤਾ ਹੀ ਨਹੀਂ, ਮਹੱਤਵ ਨਹੀਂ ਪਤਾ ਵੀ ਪੱਗਾਂ ਕੀ ਹੁੰਦੀਆਂ ਜੀ। ਠੀਕ ਹੈ ਜੀ। ਇਹ ਜਿਹੜੇ ਪ੍ਰਵਾਸੀ ਆਏ ਆ, ਆਹ ਦੇਖੋ ਉਦੋਂ ਫਤਿਹਗੜ੍ਹ ਸਾਹਿਬ ਕੱਲ੍ਹ ਦੀ ਪਰਸੋਂ ਦੀ ਵੀਡੀਓ ਹੈਗੀ ਆ, ਠੀਕ ਹੈ। ਚਿਕਨ ਦੀ ਪਲੇਟ ਪਿੱਛੇ ਇਹਨਾਂ ਨੇ ਉਹ ਕਹਿੰਦੇ ਵੀ ਇਹਦੀ ਪ- ਲਾਓ ਆਪਣੀ ਪੱਗ ਲਾਓ ਤਾਂ ਮੈਂ ਤੁਹਾਨੂੰ ਚਿਕਨ ਦੀ ਪਲੇਟ ਫ੍ਰੀ ਖਿਲਾਊਂਗਾ। ਠੀਕ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਉਹਨਾਂ ਨੂੰ ਗੁਹਾਰ ਲਾਉਂਦੇ ਆ ਵੀ ਇੱਦਾਂ ਜਿਹੜੇ ਪੱਗਾਂ ਦੀ ਬੇਅਦਬੀ ਕਰਦੇ ਨਾ, ਇਹਨਾਂ ਨੂੰ ਫ- ਬਣਦੀ ਕਾਰਵਾਈ ਸਖਤ ਸਖਤ ਕੀਤੀ ਜਾਵੇ।
ਸਿੰਘ ਸਾਹਿਬ, ਇਹ ਜਿਹੜੇ ਅੰਦਰ ਦਾਖਲ ਹੈ ਅ, ਵਿਅਕਤੀ, ਇਹ ਇਹ ਤੁਹਾਡਾ ਕੀ ਲੱਗਦਾ ਵਾ?
ਮੇਰਾ ਭਤੀਜਾ ਹੀ ਲੱਗਦਾ ਜੀ ਇਹ।
ਭਤੀਜਾ ਲੈ ਕੀ ਨਾਮ ਭਤੀਜੇ ਦਾ?
ਹਾਂ, ਇਹਦਾ ਚਾਹਤ ਆ ਜੀ।
ਚਾਹਤ। ਚਾਹਤ ਦੇ ਨਾਲ ਅੱਜ ਅ, ਦੱਸਿਆ।
ਬਾਲੋਂ ਫੜ ਕੇ ਧੋਇਆ ਜੀ, ਪਹਿਲਾਂ ਪੱਗ ਲਾਹੀ ਉਹਨਾਂ ਨੇ, ਫਿਰ ਬਾਲੋਂ ਫੜ ਕੇ ਧੋਇਆ ਚੰਗਾ ਤਰ੍ਹਾਂ, ਉਹਦੇ ਵਾਲ ਪੂਰੇ ਸਾਰਾ ਸ- ਆਹ ਸਿਰ 'ਚ ਨਾ ਪੂਰੀ ਸੋਜ ਆਈ ਹੈ।
ਅੱਛਾ।
ਬਾਲੋਂ ਫੜ ਕੇ ਥੱਲੇ ਨੂੰ ਕਰਕੇ ਉਹਨੇ ਬੱਖੀ 'ਚ ਮੁੱਕੇ ਮਾਰੇ ਜੀ ਉਹਨਾਂ ਦੇ।
ਅੱਛਾ।
ਠੀਕ ਹੈ।
ਗੱਡੀ ਗੱਡੀ ਨੂੰ ਲੈ ਕੇ ਵਿਵਾਦ?
ਗੱਡੀ ਨੂੰ ਲੈ ਕੇ ਕੋਈ ਗੱਲਬਾਤ ਹੋਈ ਜੀ ਇਹਨਾਂ ਦੀ।
ਅੱਛਾ, ਨਿੱਕੀ।
ਵੀਡੀਓ ਹੈਗੀਆਂ ਵਿੱਚ ਸਾਡੇ ਸੀਸੀਟੀਵੀ ਉੱਥੇ ਹੈ, ਤੁਹਾਨੂੰ ਕੋਈ ਗੱਲ ਨਹੀਂ ਸਵੇਰੇ ਤੁਹਾਨੂੰ ਜਾਂ ਸ਼ਾਮ ਦਿੱਤਾ ਵੀ ਹੁੰਦਾ ਤੁਹਾਨੂੰ ਅਹ, ਦ- ਦਵਾਂਗੇ ਵੀਡੀਓ ਬਣਾ ਕੇ।
ਹੂੰ। ਇਨਸਾਫ ਕੀ ਚਾਹੁੰਦੇ ਹੁਣ ਤੁਸੀਂ?
ਇਨਸਾਫ ਸਾਨੂੰ ਇਹੀ ਹੈ ਵੀ ਉਹਨਾਂ ਸਖਤ ਸਖਤ ਪ੍ਰਸ਼ਾਸਨ ਉਹਦੇ ਕਾਰਵਾਈ ਕਰੇ, ਉਹਨੇ ਪਰਚਾ ਦਰਜ ਕਰੇ, ਉਹਨਾਂ ਨੂੰ ਪਤਾ ਲੱਗੇ ਵੀ ਪੱਗ ਨੂੰ ਹੱਥ ਪਾਉਣਾ ਦਾ ਕਿੰਨਾ ਪ- ਅਹ, ਮਹਿੰਗਾ ਪੈਂਦਾ ਫਿਰ।
ਠੀਕ ਹੈ ਜੀ। ਕੀ ਨਾਮ ਹੈ ਸਰ ਤੁਹਾਡਾ?
ਸਰ, ਮੇਰਾ ਨਾਮ ਅੰਗਰੇਜ਼ ਸਿੰਘ ਹੈ।
ਅੱਛਾ, ਅੱਜ ਸਿਵਲ ਹਸਪਤਾਲ ਪਹੁੰਚੇ ਹੋ, ਕੀ ਪੂਰਾ ਮਾਮਲਾ ਕੀ ਹੋਇਆ?
ਮਾਮਲਾ ਸਰ ਇੱਦਾਂ ਕਿ ਮੇਰੇ ਨਾ ਭਤੀਜੇ ਦੀ ਮਤਲਬ ਇਹਨਾਂ ਨੇ ਅ, ਕੁੱਟਮਾਰ ਕੀਤੀ ਹੈ।
ਅੱਛਾ ਜੀ।
ਅ, ਸੁਤੰਤਰ ਨਗਰ, ਬੰਦਾ ਬਹਾਦਰ ਕਲੋਨੀ, ਗਲੀ ਨੰਬਰ ਪੰਜ ਦੇ ਵਿੱਚ ਘਰ ਹੈ।
ਅੱਛਾ ਜੀ।
ਉੱਥੇ ਗੱਡੀ ਖੜੀ ਸੀ, ਗੱਡੀ ਵੀ ਕਿਸੇ ਦੇ ਬੂ- ਦਰਵਾਜ਼ੇ ਦੇ ਅੱਗੇ ਖੜੀ ਸੀ। ਇੱਕ ਦਰਵਾਜ਼ਾ ਸਾਡਾ, ਇੱਕ ਪੜੋਸੀਆਂ ਦੇ ਇੱਕ ਦਰਵਾਜ਼ੇ ਦੇ ਬਾਹਰ ਖੜੀ ਸੀ ਗੱਡੀ।
ਜੀ।
ਤੇ ਉਹ ਜ਼ਬਰਦਸਤੀ ਸਾਨੂੰ ਕਹਿੰਦੇ ਗੱਡੀ ਚੱਕ ਕੇ ਲੈ ਜਾਓ, ਗੱਡੀ ਚੱਕ ਕੇ ਲੈ ਜਾਓ, ਤੁਸੀਂ ਪਾਰਕਿੰਗ ਬਣਾਈ ਹੋਈ ਹੈ। ਹਾਲਾਂਕਿ ਗੱਡੀ ਘਰ ਦੇ ਬਾਹਰ ਖੜੀ ਹੋਈ ਹੈ ਸਾਡੇ, ਕੋਈ ਪ੍ਰੋਬਲਮ ਨਹੀਂ। ਇੰਨੀ ਦੇਰ ਨੂੰ ਇਹਨਾਂ ਨੇ ਸਮਝਾਇਆ, ਫਿਰ ਉਹ ਗਾਲਾਂ ਗੂਲਾਂ ਕੱਢਣ ਲੱਗ ਪਏ ਸਾਰੇ ਸਾਨੂੰ।
ਜੀ।
ਮਤਲਬ ਕਾਫੀ ਗਾਲਾਂ ਕੱਢੀਆਂ ਉਹਨਾਂ ਨੇ ਸਾਨੂੰ, ਤੇ ਗਾਲਾਂ ਕੱਢਣ ਤੋਂ ਬਾਅਦ ਫਿਰ ਕਾਫੀ ਮਤਲਬ ਪਬਲਿਕ ਵੀ ਇਕੱਠੀ ਹੋ ਗਈ। ਚਲੋ ਅਸੀਂ ਸਮਝਾਇਆ ਕਿ ਚਲ ਕੋਈ ਗੱਲ ਨਹੀਂ, ਬੋਲ ਬੁਲਾਈਆ ਹੋ ਗਿਆ, ਤੁਸੀਂ ਆਪਣੇ ਘਰ ਚਲ ਜਾਓ, ਅਸੀਂ ਆਪਣੇ ਘਰ ਚਲ ਜਾਂਦੇ, ਕੋਈ ਗੱਲ ਖਤਮ ਹੋ ਗਈ, ਕੋਈ ਗੱਲ ਨਹੀਂ।
ਜੀ।
ਇੰਨੀ ਦੇਰ ਨੂੰ ਉਹਨਾਂ ਦਾ ਜਿਹੜਾ ਛੋਟਾ ਮੁੰਡਾ ਸੀ, ਜਿਹਨੇ ਕਹਿੰਦਾ ਗੱਡੀ ਚੁਕਾਣੀ ਹੈ ਮੈਂ ਤੁਹਾਡੀ ਇੱਥੋਂ, ਉਹ ਫਿਰ ਨੀਚੇ ਆ ਗਿਆ। ਉਹਨੇ ਨੀਚੇ ਆ ਕੇ ਗਾਲੀ ਗਲੋਚ, ਮਾਵਾਂ ਭੈਣਾਂ ਦੀ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਅੱਛਾ ਜੀ।
ਇੰਨੀ ਦੇਰ ਨੂੰ ਫਿਰ ਇਹ ਮਤਲਬ ਬੱਚਾ ਅੱਗੇ ਹੋਇਆ, ਇਹਨਾਂ ਨੇ ਫਿਰ ਬਾਲਾਂ ਤੋਂ ਫੜ ਕੇ ਉਹਨੂੰ ਖਿੱਚ ਕੇ ਅੰਦਰ ਲੈ ਗਏ। ਉਹਨੂੰ ਬਾਲਾਂ ਤੋਂ ਫੜ ਕੇ ਖਿੱਚ ਕੇ ਅੰਦਰ ਲੈ ਗਏ, ਪੱਗ ਲਾਤੀ ਉਹਦੀ ਮੁੰਡੇ ਦੀ, ਪੱਗ ਬੰਨੀ ਸੀਗੀ ਉਹਦੀ, ਪੱਗ ਲਾਹ ਕੇ ਨੀਚੇ ਡਿੱਗ ਪਈ ਹੈ।
ਅੱਛਾ ਜੀ।
ਨੀਚੇ ਡਿੱਗੀ ਦੀ ਵੀਡੀਓ ਵੀ ਹੋਣਗੀ ਸ਼ਾਇਦ, ਠੀਕ ਹੈ ਜੀ। ਤੇ ਇਹਨਾਂ ਨੇ ਮਤਲਬ ਉਹਦੀ ਅ, ਦਸਤਾਰ ਦੀ ਬੇਅਦਬੀ ਕੀਤੀ ਹੈ ਤੇ ਮੁੰਡਾ ਇਸ ਟਾਈਮ ਸਿਵਲ ਦੇ ਵਿੱਚ ਸੀਰੀਅਸ ਹੈ ਭਾਜੀ।
ਕੁੱਟਿਆ ਬੜਾ ਜੀ।
ਅੱਛਾ, ਜਿਹਦੀ ਪੱਗ ਲਾਈ ਆ, ਕੀ ਨਾਮ ਆ ਮੁੰਡੇ ਦਾ ਤੇ ਕਿੱਥੇ ਰਹਿਣ ਵਾਲਾ ਵਾ, ਕੀ ਕਰਦਾ ਵਾ?
ਸਤਨਾ ਸਤਨਾਮ ਸਿੰਘ ਮੁੰਡਾ ਹੈ, ਉਹਦੀ ਵੀਹ ਸਾਲ ਦੀ ਉਮਰ ਹੈ ਭਾਜੀ।
ਅੱਛਾ ਜੀ।
ਉਸ ਬੰਦਾ ਬਹਾਦਰ ਕਲੋਨੀ ਗਲੀ ਨੰਬਰ ਪੰਜ 'ਚ ਰਹਿੰਦਾ ਆ ਉਹ।
ਅੱਛਾ ਜੀ।
ਠੀਕ ਹੈ ਜੀ। ਉਹ ਕੁਛ ਨਹੀਂ ਹੈ ਮੁੰਡਾ, ਅ, ਹੁਣੇ ਉਹਨਾਂ ਦਾ ਅ, ਬਾਪ ਐਕਸਪਾਇਰ ਹੋ ਕੇ ਹਟਿਆ, ਚਾਰ ਪੰਜ ਮਹੀਨੇ ਹੋ ਗਏ ਹੈ। ਹਲੇ ਉਹ ਵੈਸੇ ਹੀ ਸਦਮੇ ਦੇ ਵਿੱਚ ਸੀਗਾ, ਉਹਨਾਂ ਦੇ ਬਾਪ ਚਲਾ ਗਿਆ ਇਸ ਦੁਨ ਸੰਸਾਰ ਤੋਂ, ਤੇ ਉਹ ਵੈਸੇ ਹੀ ਸਦਮੇ ਦੇ ਵਿੱਚ ਸੀਗਾ, ਉਤੋਂ ਇਹਨਾਂ ਨੇ ਆਹ ਮਤਲਬ ਕੰਡੀਸ਼ਨ ਕੀਤੀ। ਹੁਣ ਪੂਰਾ ਵਾਈਬ੍ਰੇਟ ਕਰ ਰਿਹਾ ਅੰਦਰ ਪਿਆ। ਪਹਿਲੇ ਤੁਸੀਂ ਬਾਈਟ ਕਰ ਸਕਦੇ ਹੋ, ਦੇਖ ਲਓ, ਅੰਦਰ ਚੈੱਕ ਕਰ ਲਿਓ, ਪੂਰਾ ਵਾਈਬ੍ਰੇਟ ਆਪ ਸਰੀਰ ਇੱਦਾਂ ਦਾ ਕੰਬਦਾ ਪਿਆ ਉਹਦਾ ਭਾਜੀ।
ਅੱਛਾ ਭਾਜੀ, ਅਹ, ਜਿਹੜੇ ਦੂਜੀ ਪਾਰਟੀ ਸੀ ਜਿਹਨੇ ਮਾਰਿਆ, ਕਿੰਨੇ ਕੁ ਜਾਣੇ ਅਹ, ਇਹਨਾਂ ਤੇ ਹਮਲਾ ਕੀਤਾ?
ਹਾਂਜੀ। ਅੰਦਰ ਇਹ ਜੇ ਸੀਗੇ ਜੀ, ਇੱਕ ਲੱਡੂ ਮੁੰਡਾ, ਨਾਮ ਲੱਡੂ ਹੈ, ਇੱਕ ਦਾ ਨਾਮ ਰੋਹਿਤ ਹੈ, ਤੇ ਦੋ ਤਿੰਨ ਮੁੰਡੇ ਉਹਨਾਂ ਦੇ ਅ- ਅੰਦਰਲੇ ਸੀਗੇ, ਤੇ ਬਾਕੀ ਉਹਨਾਂ ਦੀ ਮਤਲਬ ਦੋਨਾਂ ਦੀ ਵਾਈਫ ਤੇ ਉਹ ਮਾਤਾ ਜੀ ਉਹਨਾਂ ਦੀ।
ਅੱਛਾ। ਅੱਛਾ। ਅੱਛਾ, ਇਹ ਹੈ ਕੌਣ, ਕਰਦੇ ਕੀ ਨੇ?
ਸਰ, ਇਹਨਾਂ ਦਾ ਮਤਲਬ ਜਿਹੜਾ ਮੁੰਡਾ ਆ, ਇੱਕ ਤਾਂ ਪ੍ਰਵਾਸੀ ਟਾਈਪ ਦੇ ਬੰਦੇ ਆ ਇਹ, ਪ੍ਰਵਾਸੀ ਬੰਦੇ ਆ ਇਹ।
ਅੱਛਾ। ਅੱਛਾ।
ਤੇ ਇਹ ਕਹਿ ਉਹ ਕਰਦੇ ਆ ਭਾਜੀ, ਮਤਲਬ ਜਿਹੜੇ ਆਰਮੀ ਦੇ ਟੋਪੀ ਨਹੀਂ ਹੁੰਦੀ ਸੀ, ਉਹਨੂੰ ਪਤਾ ਨਿਕਲ ਨੁਕਲ ਕਰਦੇ ਆ ਇਹ।
ਅੱਛਾ ਜੀ। ਕਿਸੇ ਚੀਜ਼ ਦਾ ਇਹ ਕਿ- ਇਹ ਕਿਤੇ ਆਪਣਾ ਆਪਣੇ ਮਕਾਨ ਚ ਰਹਿੰਦੇ ਕਿ ਕਿਤੇ ਕਿਰਾਏ ਤੇ ਕੁਆਟਰਾਂ 'ਚ ਰਹਿੰਦੇ ਨੇ?
ਹਾਂਜੀ। ਨਹੀਂ, ਮਕਾਨ ਇਹਨਾਂ ਦਾ ਆਪ ਦਾ ਹੀ ਹੈ ਜੀ, ਉਹ ਆਪ ਦਾ ਮਕਾਨ ਲਿਆ ਹੋਇਆ ਹੈ, ਆਪ ਦਾ ਹੀ ਹੈ।
ਅੱਛਾ।
ਬਸ ਮਤਲਬ ਕਹਿਣ ਦਾ ਭਾਵ ਇੱਕ ਰੋਬ ਜਮਾ ਰਹੇ ਆ ਸੇ ਬਸ। ਗਲੀ ਬੰਦ ਹੈ, ਗਲੀ ਗ- ਬੰਦ ਗਲੀ ਦੇ ਵਿੱਚ ਦਹਿਸ਼ਤ ਪਾ ਰਹੇ ਆ, ਰੋਬ ਜਮਾ ਰਹੇ ਆ ਆਪਦਾ ਉਹ, ਕਿ ਜੋ ਹੈ ਅਸੀਂ ਆ ਬਸ।
ਅੱਛਾ ਜੀ। ਅੱਛਾ ਜੀ, ਤੇ ਉਹ ਜਿਹੜਾ
ਅੱਜ ਤੋਂ ਵੀ ਨਹੀਂ, ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੇ ਕਿਹਾ ਕਿ ਇੱਥੋਂ ਗੱਡੀ ਚੱਕੋ, ਇੱਥੋਂ ਗੱਡੀ ਚੱਕੋ।
ਹੂੰ।
ਚਲੋ ਉਦੋਂ ਮੈਂ ਆਹ ਚੱਕ ਕੇ ਅਸੀਂ ਮੈਂ ਮੈਂ ਆਪਦੇ ਘਰ ਦੇ ਬਾਹਰ ਮੈਂ ਬੰਦਾ ਬਹਾਦਰ ਕਲੋਨੀ, ਮੇਰੇ ਵੀ ਗਲੀ ਨੰਬਰ ਇੱਕ ਦੇ ਵਿੱਚ ਲਾਨਾ ਮੈਂ, ਉੱਥੇ ਸਪੇਸ ਹੈਗੀ ਮੇਰੇ ਕੋਲ, ਮੈਂ ਉੱਥੇ ਲਾਨਾ।
ਅੱਛਾ ਜੀ।
ਇਸੇ ਮੁੰਡਾ ਜਿਹੜੇ ਮੁੰਡੇ ਤੇ ਹਮਲਾ ਹੋਇਆ, ਦਸਤਾਰ ਦੀ ਬੇਅਦਬੀ ਹੋਈ ਹੈ, ਇਸੇ ਮੁੰਡੇ ਦੇ ਦੋਸਤ ਨੇ ਕੱਲ ਪਰਸੋਂ ਦਾ ਵਿਆਹ ਸੀਗਾ, ਗੱਡੀ ਮੰਗ ਕੇ ਲੈ ਕੇ ਗਏ ਸੀ ਉਹ।
ਅੱਛਾ ਜੀ।
ਉਹਨਾਂ ਨੂੰ ਘਰ ਮੇਰਾ ਨਹੀਂ ਪਤਾ ਸੀ, ਉਹਨਾਂ ਨੇ ਇਹਨਾਂ ਦੇ ਘਰ ਦੇ ਬੂਹੇ ਦੇ ਮੂਹਰੇ ਲਾਤੀ ਤੇ ਮੇਰੀ ਥੋੜੀ ਤਬੀਅਤ ਖਰਾਬ ਸੀ।
ਓਕੇ।
ਮੇਰੀ ਤਬੀਅਤ ਖਰਾਬ ਹੋਣ ਕਰਕੇ ਮੇਰੇ ਕੋਲ ਜਾ ਨਹੀਂ ਹੋਇਆ ਚੱਕਣ ਵਾਸਤੇ। ਮੈਂ ਅੱਜ ਚ- ਜਾਣਾ ਸੀਗਾ ਅੱਜ ਚੱਕਣ, ਜਾਂ ਕਹਿ ਸਕਦੇ ਇਤਫਾਕ ਹੀ ਇਹਨਾਂ ਨੇ ਮਤਲਬ ਅੱਜ ਫਿਰ ਬਦਮਾਸ਼ੀ ਕਰਨੀ ਸ਼ੁਰੂ ਕਰ ਦਿੱਤੀ ਇਹਨਾਂ ਨੇ।
ਅੱਛਾ, ਇਹ ਇਹ ਅਕਸਰ ਹੀ ਇੱਦਾਂ ਹੀ ਗੱਡੀ ਨੂੰ ਲੈ ਕੇ ਵਿ- ਵਿਵਾਦ ਕਰਦੇ ਨੇ ਮਹੱਲੇ 'ਚ?
ਅ ਬਿਲਕੁਲ, ਗੱਡੀ ਨੂੰ ਲੈ ਕੇ, ਇਕੱਲੀ ਸਾਡੀ ਗੱਡੀ ਨੂੰ ਲੈ ਕੇ ਬੇ- ਵਿਵਾਦ ਨਹੀਂ ਕਰਦੇ। ਇੱਕ ਮੁੰਡਾ ਆ, ਕੀ ਨਾਮ ਸੀ ਉਹਦਾ, ਉਹ ਪਰਲੇ ਮੁੰਡੇ ਦਾ, ਸਰਦਾਰ ਜੀ ਦਾ, ਇੱਕ ਰਾਜੂ ਦੀ ਨਾ ਮ- ਮੁੰਡੇ ਦੀ ਗੱਡੀ ਹੈ, ਅ, ਬਲੈਨੋ ਗੱਡੀ ਆ ਬਲੈਨੋ।
ਓਕੇ।
ਉਹ ਵੀ ਇਹਨਾਂ ਦੇ ਘਰ ਦੇ ਬਾਹਰ ਪਾਰਕਿੰਗ, ਗਲੀ ਸਪੇਸ ਛੋਟੀ ਹੋਣ ਕਰਕੇ ਪਰਲੇ ਪਾਸੇ ਘਰ ਸੀ, ਉਹ ਇਹਨਾਂ ਦੇ ਬਾਹਰ ਖੜੀ ਕਰ ਦਿੰਦੇ। ਉਹਦੇ ਕੋਲ ਸਕਰੀਨਸ਼ਾਟ ਹੈਗਾ। ਇਹਨਾਂ ਨੇ ਉਹਨਾਂ ਦੀ ਗੱਡੀ ਦਾ ਜਿਹੜਾ ਬੰਪਰ ਹੈ ਉਹ ਸਾਈਡ ਤੋਂ ਕਰੈਕ ਕਰ ਦਿੱਤਾ, ਨਵੀਂ ਬ੍ਰਾਂਡ ਨਿਊ ਗੱਡੀ ਦਾ। ਉਹ ਕਾਰਨ ਕੁਛ ਨਹੀਂ ਹੈ, ਬਦਮਾਸ਼ੀ ਭਾਜੀ।
ਅੱਛਾ, ਕਾਰਨ ਕੀ ਇਹ ਸਭ ਅ, ਕੀ ਕਾਰਨ ਕੀ ਇਹਨਾਂ ਦਾ? ਅੱਛਾ।
ਹਾਂਜੀ, ਬਦਮਾਸ਼ੀ। ਉਹਨਾਂ ਦੇ ਜਿਹੜੇ ਮੁੰਡੇ ਆ, ਉਹਦਾ ਲੱਡੂ, ਉਹ ਨਵਾਂ ਨਵਾਂ ਉੱਠਿਆ ਭਾਜੀ ਹਲੇ ਤੇ ਭਾਜੀ ਜਿੱਦਾਂ ਨਵਾਂ ਨਵਾਂ ਬਦਮਾਸ਼ੀ 'ਚ ਪੈਰ ਰੱਖਿਆ ਉਹਨੇ, ਮਤਲਬ ਜਵਾਨੀ 'ਚ ਨਵਾਂ ਨਵਾਂ ਪੈਰ ਰੱਖਿਆ ਹੋਇਆ, ਉਹ ਸਮਝਦਾ ਨਹੀਂ ਕਿਸੇ ਨੂੰ ਕੁਛ।
ਕੀ ਉੱਠਿਆ ਨਵਾਂ ਨਵਾਂ? ਅੱਛਾ। ਅੱਛਾ, ਉਹ ਕਿੰਨੀ ਕਿੰਨੀ ਉਮਰ ਉਹਦੀ?
ਉਹਦੀ ਉਮਰ ਲ- ਉਹਦੀ ਹੋ ਗਈ ਮੁੰਡੇ ਦੀ
ਤੇਈ ਚ।
ਬਾਈ ਤੇਈ ਸਾਲ ਹੋ ਗਈ, ਬਾਈ ਤੇਈ ਸਾਲ।
ਅੱਛਾ ਜੀ।
ਜੀ।
ਤੇ ਅੱਜ ਇੱਕ ਇੱਕ ਕੋਈ ਹਥਿਆਰ ਵੀ ਸੀ ਉਹਨਾਂ ਕੋਲ ਜਿਹੜੇ ਹਮਲਾ ਕੀਤਾ ਸਰਦਾਰ ਜੀ ਦੇ?
ਨਹੀਂ, ਉਹਨਾਂ ਨੇ ਹਥਿਆਰ ਨਹੀਂ ਸੀਗੇ, ਉਹਨਾਂ ਨੇ ਵਾਲਾਂ ਤੋਂ ਫੜ ਕੇ ਖਿੱਚ ਕੇ ਅੰਦਰ ਲੈ ਗਏ ਬਸ।
ਅੱਛਾ ਜੀ, ਕੋਈ ਸੱਟਾ?
ਮਤਲਬ ਐਦਾਂ ਬੇਅਦਬੀ ਕਰਕੇ ਨਾ ਕੇਸਾਂ ਦੀ, ਮਤਲਬ ਪੱਗ ਲਾ ਕੇ ਥੱਲੇ ਸਿੱਟਤੀ, ਐਦਾਂ ਫੜੇ ਵਾਲ ਤੇ ਖਿੱਚ ਕੇ ਲੈ ਕੇ ਗਏ ਅੰਦਰ।
ਪੱਗ ਲਾ ਕੇ ਸਾਈਡ ਤੇ ਦੋ ਤਿੰਨ ਜਣੇ ਵਿੱਚ ਬੱਖੀ 'ਚ ਮੁੱਕੇ
ਵੀਡੀਓ ਹੈਗੀ ਸਾਡੇ ਕੋਲ ਆਲਰੇਡੀ।
ਤਾਂ ਅ, ਹੋਰ ਵੀ ਕੋਈ ਅ, ਅ, ਕੋਈ ਪਰਿਵਾਰ ਤੇ ਹਮਲਾ ਵਗੈਰਾ ਕੀਤਾ ਇਹਨਾਂ ਨੇ?
ਮਾਰੇ, ਢਿੱਡ 'ਚ ਮੁੱਕੇ ਮਾਰੇ।
ਹਾਂਜੀ, ਭਾਬੀ ਦੇ ਸੱਟ ਲੱਗੀ ਹੈ ਜੀ, ਭਾਬੀ ਗਿਰੀ ਉਹਨਾਂ ਦੇ ਅੰਦਰਲੇ ਪਾਸੇ।
ਅੱਛਾ ਜੀ।
ਅੰਦਰਲੇ ਪਾਸੇ ਨੂੰ ਉਹਨਾਂ ਦੇ ਰੇਬ ਹੈ ਨੀਚੇ, ਮਤਲਬ ਡੂੰਘਾ ਆ, ਬਾਹਰ ਅ, ਗਲੀ ਦੇ ਨਾਲੋਂ ਉੱਚਾ ਆ, ਬਰਾਬਰ ਆ ਪੋਸ਼ਨ, ਅੰਦਰਲੇ ਪਾਸੇ ਥੋੜਾ ਡਾਊਨ ਹੈਗਾ ਉਹ।
ਹੂੰ ਹੂੰ। ਅੱਛਾ ਜੀ।
ਤੇ ਉੱਥੇ ਇਹਨਾਂ ਨੇ ਧੱਕਾ ਮਾਰਿਆ, ਭਰਜਾਈ ਉੱਥੇ ਗਿਰੀ ਆ, ਉੱਥੇ ਇੱਥੇ ਚੋਟ ਲੱਗੀ ਉਹਦੇ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕੋਈ ਸੱਟਾਂ ਤਾਂ ਨਹੀਂ ਲੱਗੀਆਂ?
ਸਰ, ਸਾਡੇ ਮੇਰੇ ਨਹੀਂ ਲੱਗੀ, ਇਹਨਾਂ ਦੇ ਲੱਗੀ, ਬੱਚਿਆਂ ਦੇ।
ਤੇ ਤੁਹਾਨੂੰ ਫੋਨ ਕੀਤਾ ਗਿਆ ਸੀ ਉਹਨਾਂ ਵੱਲੋਂ?
ਜੀ, ਮੈਨੂੰ ਫੋਨ ਕੀਤਾ ਗਿਆ ਕਿ ਮ, ਲੜਾਈ ਹੋ ਗਈ ਹੈ, ਤਾਂ ਫਿਰ ਮੈਂ ਤਾਂ ਗਿਆ ਭਾਜੀ।
ਤੁਹਾਡੀ ਗੱਡੀ ਸੀ ਉੱਥੇ ਲੱਗੀ ਪਾਰਕਿੰਗ 'ਚ?
ਹਾਂਜੀ ਹਾਂਜੀ।
ਕਿਹੜੀ ਗੱਡੀ ਸੀਗੀ?
ਮ, ਗੱਡੀ ਆ ਇਕੋ ਸਪੋਰਟ ਹੈ ਜੀ।
ਇਕੋ ਸਪੋਰਟ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਪੁਲਿਸ ਨੂੰ ਇਤਲਾਹ ਦੇਤੀ ਹੈ ਜੀ। ਪੁਲਿਸ ਨੂੰ ਮਤਲਬ ਆਈ ਸੀ ਪੁਲਿਸ ਤੇ ਉਹ ਕਹਿੰਦੇ ਵੀ ਤੁਸੀਂ ਆ ਜਾਓ।
ਅੱਛਾ।
ਅਸੀਂ ਪੁਲਿਸ ਨੂੰ ਇਹ ਗੱਲ ਕਹੀ ਹੈ ਕਿ ਭਾਜੀ ਉਹ ਮੁੰਡਾ ਹਸਪੀਟਲ ਆ, ਕਹਿੰਦਾ ਇੰਨੀ ਕੁ ਕਿੰਨੀ ਕੁ ਸੱਟ ਲੱਗ ਗਈ। ਅੱਗੇ ਪੁਲਿਸ ਦੀ ਮਤਲਬ ਸ਼ਬਦ ਇਹ ਸੀ ਕਿ ਇੰਨੀ ਕਿੰਨੇ ਕੁ ਸੱਟ ਲੱਗ ਗਈ ਹੈ ਯਾਰ, ਜਿਹੜਾ ਮੁੰਡਾ ਤੁਸੀਂ ਹਸਪੀਟਲ ਲੈ ਗਏ ਹੋ।
ਅੱਛਾ। ਅੱਛਾ।
ਤੁਸੀਂ ਆਪ ਜਾ ਕੇ ਕੰਡੀਸ਼ਨ ਦੇਖ ਸਕਦੇ ਹੋ ਸਰ, ਤੁਸੀਂ ਦੋ ਮਿੰਟ ਲੱਗਣੇ ਆ, ਤੁਸੀਂ ਆਏ ਹੋ, ਚਲੋ ਮੈਂ ਤੁਹਾਨੂੰ ਮ- ਮਤਲਬ ਦਿਖਾ ਦਿੰਦਾ ਮੁੰਡੇ ਦੀ ਕੰਡੀਸ਼ਨ, ਤੁਸੀਂ ਆਪ ਅ, ਮਤਲਬ ਟੈਲੀ ਕਰ ਲਿਓ ਕਿ ਮੁੰਡੇ ਨੂੰ ਸੱਟ ਕਿੰਨੀ ਕੁ ਲੱਗੀ ਆ ਤੇ ਕਿੰਨੀ ਕੁ ਨਹੀਂ ਲੱਗੀ।
ਅੱਛਾ ਜੀ। ਚੌਂਕੀ ਲੱਗਦੀ ਹੈ, ਥਾਣਾ ਲੱਗਦਾ ਤੁਹਾਨੂੰ?
ਸਾਨੂੰ ਅ, ਵੈਸੇ ਟਿੱਬਾ ਥਾਣਾ ਲੱਗਦਾ ਆ, ਪਰ ਉਹ ਚੌਂਕੀ ਸਾਨੂੰ ਮਤਲਬ ਉਹਨਾਂ ਨੇ ਬੋਝ ਘਟਾਉਣ ਦੇ ਮਾਰੇ ਇੱਕ ਚੌਂਕੀ ਇੱਥੇ ਦਿੱਤੀ ਹੋਈ ਹੈ।
ਹੂੰ। ਅ, ਸਰ, ਅ, ਲੱਗਦਾ ਨਹੀਂ ਕਿਤੇ ਨਾ ਕਿਤੇ ਅ, ਬਦਮਾਸ਼ ਜਿਹੜੇ ਕਿ ਆ ਖੁੱਲੇ ਖੁੱਲੇ ਬਿੱਲ ਅ, ਖੁੱਲੇ ਆਮ ਘੁੰਮਦੇ ਪਏ ਨੇ ਤੇ ਆਰਾਮ ਨਾਲ ਜਿਹੜੇ ਕਿ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ?
ਸਰ, ਪਤਾ ਕੀ ਗੱਲ ਹੈ ਇਹਦੇ ਸਰ, ਕੋਈ ਲਾਅ ਐਂਡ ਆਰਡਰ ਦੀ ਗੱਲ ਮੈਂ ਦੱਸਦਾ ਸਰ, ਲਾਅ ਐਂਡ ਆਰਡਰ ਕੋਈ ਨਹੀਂ ਹੈਗਾ ਇੱਥੇ, ਕੋਈ ਲਾਅ ਐਂਡ ਆਰਡਰ ਮੰਨਦਾ ਨਹੀਂ ਹੈਗਾ ਕੋਈ ਵੀ ਇੱਥੇ।
ਲਾਅ ਐਂਡ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ? ਸੇਫ ਹੈਗੇ ਤੁਸੀਂ?
ਤਾਂ ਅਗਲਾ ਕਹਿੰਦਾ ਵੀ ਹਾਂ, ਤੂੰ ਮਤਲਬ ਖੰਘ ਗਿਆ ਤੇ ਖੰਘ ਕੇ ਲੰਘ ਕਿੱਦਾਂ ਗਿਆ। ਇਸ ਕਰਕੇ ਕੋਈ ਲਾਅ ਐਂਡ ਆਰਡਰ, ਕੋਈ ਨੱਥ ਨਹੀਂ ਪਾਉਂਦੀ, ਕੋਈ ਸਰਕਾਰ ਨੱਥ ਨਹੀਂ ਪਾਉਂਦੀ ਇਹਨਾਂ ਨੂੰ। ਹਾਲਾਂਕਿ ਦਿਨ ਬੈ ਦਿਨ ਪ੍ਰਵਾਸੀ, ਦਿਨ ਬੈ ਦਿਨ ਪ੍ਰਵਾਸੀ ਹਮਲੇ ਕਰ ਰਹੇ ਆ, ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ ਲੈ ਰਿਹਾ, ਕੋਈ ਇਹਨਾਂ ਨੂੰ ਕੁਛ ਨਹੀਂ ਕਰ ਰਿਹਾ, ਸਭ ਬੇਅਦਬੀ ਕਰ ਰਹੇ ਆ। ਇੱਕ ਤੁਸੀਂ ਹੁਣ ਦੇਖੀ ਹੋਣੀ ਆ, ਮਤਲਬ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਪੱਗ ਲਾਹ ਦਿੱਤੀ ਹੈ ਮੁੰਡੇ ਦੀ।
ਫਤਿਹਗੜ੍ਹ ਸਾਹਿਬ ਪੱਗਾਂ ਦੀ ਸ਼ਰਤਾਂ ਲਾਉਂਦੇ ਆ ਜੀ ਉਹ।
ਪੱਗਾਂ ਦੇ ਸ਼ਰਤਾਂ ਲਾਉਂਦੇ ਆ, ਚਿਕਨਾਂ ਚਿਕਨਾਂ ਦੀਆਂ ਪਲੇਟਾਂ ਦੀਆਂ ਸ਼ਰਤਾਂ ਲਾਉਂਦੇ ਆ। ਕੀ ਕੀ ਮੈਨੂੰ ਇੱਕ ਗੱਲ ਦੱਸੋ, ਸਿੱਖੀ ਇੰਨੀ ਮਾੜੀ ਹੋ ਗਈ ਹੈ ਕਿ ਇੱਕ ਚਿਕਨ ਦੀ ਪਲੇਟ ਬਦਲੋ ਮਤਲਬ ਦਸਤਾਰ ਲਾਹੀ ਜਾਵੇ?
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਸਰ ਮੈਂ
ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼।
ਓਮ ਜੀ, ਅਹ ਤੁਸੀਂ ਇਹਦਾ ਕੀ ਲੱਗਦੇ ਹੋ?
ਮੇਰਾ ਬੇਟਾ।
ਬੇਟਾ, ਠੀਕ ਹੈ। ਕੀ ਹੋਇਆ ਕੀ ਸੀਗਾ? ਕੀ ਗੱਲ- ਕੁੱਟਮਾਰ?
ਮੈਂ ਤਾਂ ਘਰ ਹੈ ਨਹੀਂ ਸੀਗਾ ਜੀ।
ਅੱਛਾ ਜੀ।
ਠੀਕ ਹੈ ਜੀ। ਇਹ ਇਹ ਕਾਰ ਦੇ ਪਿੱਛੇ ਦੋ ਦੋ ਕੁ ਮੋਟਰਸਾਈਕਲਾਂ ਆਪਣੀਆਂ ਹੀ ਖੜੀਆਂ ਸੀ ਤੇ ਘਰ ਦੀ ਨੇ ਉੱਦਾਂ ਹੀ ਬੱਚਿਆਂ ਨੂੰ ਆਪਣੇ ਨੂੰ ਕਹਿ ਦਿੱਤਾ ਸਾਡਿਆਂ ਨੂੰ ਕਿ ਭਾਈ ਇਹ ਗੱਡੀਆਂ ਦਾ ਸਟੈਂਡ ਲਗਾਇਆ, ਮਾੜੀ ਸਾਈਡ ਤੇ ਲਗਾ ਦਿਆ ਕਰੋ, ਨਾਂਗਾ ਹੋ ਜਾਵੇ ਅੱਗੇ ਨੂੰ ਇਹਨਾਂ ਦੇ ਘਰ ਦੇ ਲਈ।
ਅੱਛਾ। ਅੱਛਾ। ਗਲੀ ਬੰਦ ਹੈ, ਖੁੱਲੀ ਹੈ?
ਬੰਦ ਹੈ ਗਲੀ, ਕਿ ਧੱਕੇ ਨਾਲ ਦਰਵਾਜ਼ਾ ਕੱਢਿਆ ਜੀ ਇਹਨਾਂ ਨੇ। ਇਹਨਾਂ ਦਾ ਬੰਦ, ਇਹਨਾਂ ਦਾ ਮੁਹੱਲਾ ਪੈਂਦਾ ਜੀ ਨਿਊ ਸੁਤੰਤਰ ਨਗਰ।
ਅੱਛਾ।
ਸਾਡਾ ਮੁਹੱਲਾ ਪੈਂਦਾ ਬੰਦਾ ਬਹਾਦਰ।
ਠੀਕ ਹੈ ਜੀ।
ਤੇ ਗੇਟ ਖੋਲ ਸਕਦੇ ਆ ਕਿ ਨਹੀਂ?
ਅੱਗੇ।
ਤੁਸੀਂ ਦੱਸੋ, ਗੇਟ ਖੋਲ ਸਕਦੇ?
ਹਾਂਜੀ। ਉਸ ਤੋਂ ਬਾਅਦ ਕੀ ਹੋਇਆ?
ਇਹਨਾਂ ਨੇ ਜੀ ਹੂੰ?
ਇਹ ਕੀ ਹੋਇਆ ਜੀ?
ਇਹਨਾਂ ਨੇ ਇਹ ਗੇਟ ਖੋਲਿਆ ਹੋਇਆ ਧੱਕੇ ਨਾਲ ਬੰਦ ਗਲੀ 'ਚ।
ਓਕੇ ਜੀ।
ਠੀਕ ਹੈ ਜੀ। ਔਰ ਇਹਨਾਂ ਨੇ ਇੱਕ ਮੇਰੇ ਇਕੱਲੇ ਮੁੰਡੇ ਨੂੰ, ਦੋ ਮੇਰੀ ਬਹੂਆਂ, ਠੀਕ ਹੈ ਜੀ, ਦੋਨੋਂ ਪੇਟ ਤੇ ਆ।
ਹੂੰ ਅੱਛਾ, ਦੂਜੀ ਪਾਰਟੀ ਵੱਲ ਕਿਹਾ ਜਾਂਦਾ ਕਿ ਤੁਹਾਡੇ ਮੁੰਡੇ ਧਮਕੀ ਦੇ ਰਿਹਾ ਕਿ ਮੈਂ ਦੋ ਹਜ਼ਾਰ ਬੰਦਾ ਇਕੱਠਾ ਕਰ ਲੂੰਗਾ, ਇਹ ਕਰ ਦੂੰਗਾ, ਮਤਲਬ ਕਾ- ਕਾਫੀ ਧਮਕੀ ਜੀ, ਧਮਕੀ ਦਿੱਤੀ ਤੁਸੀਂ ਉਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਮੰਨ ਲੈਂਦੇ ਆ, ਠੀਕ ਹੈ, ਦੋ ਹਜ਼ਾਰ ਬੰਦਾ ਇਕੱਠਾ ਕਰ ਲੂੰਗਾ।
ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਦਾ ਘਰ ਦੇ ਵਿੱਚ ਅੰਦਰ ਵੜ ਕੇ ਦਸ ਪੰਦਰਾਂ ਬੰਦੇ ਜਾਂ ਵੀਹ ਬੰਦੇ, ਦੋਨੋਂ ਬਹੂਆਂ ਤੇ ਹੱਥ ਚੱਕਣ ਦਾ ਕੀ ਮਤਲਬ ਬਣਦਾ?
ਹੂੰ ਉਹਦੀ ਤੁਹਾਡੇ ਕੋਲ ਵੀਡੀਓ ਹੈਗੀ ਉਹਦੀ?
ਹੈਗੀ ਆ,
ਜਿਹੜੀ ਕੈਮਰੇ ਚ ਅੰਦਰ ਤੁਸੀਂ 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 ਮੀਡੀਆ ਨੂੰ ਪ੍ਰੋਵਾਈਡ ਕਰਵਾ ਸਕਦੇ ਹੋ
ਹੈਗੀ ਆ ਜੀ, ਹੈਗੀ ਆ।
ਹਾਂ
ਵੀਡੀਓ?
ਹਾਂਜੀ ਹਾਂਜੀ, ਦਿਖਾ ਸਕਦੇ ਆ।
ਬਿਲਕੁਲ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਉਸ ਤੋਂ ਬਾਅਦ ਤਾਂ ਕੁਛ ਨਹੀਂ ਹੋਇਆ, ਦੇਖ ਲਓ।
ਸਾਨੂੰ ਫੋਨ ਗਿਆ ਸੀ ਦਸ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਰਜਨੀ ਵਾਲਾ।
ਰਜਨੀ ਜੀ, ਅੱਜ ਕੋਈ ਲੜਾਈ ਦਾ ਮਾਮਲਾ ਸਾਹਮਣੇ ਆਇਆ, ਕੋਈ ਪੱਗ ਸਿੱਖਧਾਰੀ ਬੰਦੇ ਦੀ ਪੱਗ ਵੀ ਲਾਹੀ ਤੁਸੀਂ?
ਸਰ, ਮੈਂ ਦੱਸਦੀ ਨਾ ਤੁਹਾਨੂੰ, ਅਸੀਂ ਨਾ ਇਹਨਾਂ ਸਾਡੇ ਗਲੀ ਘਰ ਦੇ ਅੱਗੇ ਮੋਟਰਸਾਈਕਲਾਂ ਖੜੀਆਂ ਸੀ, ਸਾਡੇ ਬੱਚਿਆਂ ਦੀ ਖੜੀਆਂ ਸੀ ਦੋਨਾਂ ਦੀਆਂ।
ਅੱਛਾ। ਅੱਛਾ।
ਇਹਨਾਂ ਦੀ ਤਾਂ ਗੱਡੀ ਰੋਜ਼ ਹੀ ਖੜਦੀ ਆ, ਅੱਗੇ ਤਾਂ ਅਸੀਂ ਕਿਹਾ ਨਹੀਂ ਇਹਨਾਂ ਨੂੰ।
ਅੱਛਾ।
ਮੇਰੇ ਬੱਚਿਆਂ ਦੀ ਮੋਟਰਸਾਈਕਲਾਂ ਖੜੀਆਂ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸਟੈਂਡ ਬਣਾਇਆ, ਮੈਂ ਕਿਹਾ ਕਿੱਦਾਂ ਵਿਖੇਰ ਕੇ ਖੜਦੇ ਹੋ?
ਅੱਛਾ।
ਤੇ ਮੈਂ ਕਹਿ ਕੇ ਇੰਨੀ ਗੱਲ ਅੰਦਰ ਚਲ ਗਈ।
ਅੱਛਾ ਜੀ।
ਠੀਕ ਹੈ, ਤੇ ਮੁੜ ਕੇ ਇਹ ਮੁੰਡਾ ਜਿਹੜਾ ਇਹਨਾਂ ਦਾ ਸਾਹਿਲ ਹੈ ਵੱਡਾ, ਉਹ ਆਇਆ ਅੰਦਰ ਜਾ ਕੇ ਪਹਿਲਾਂ ਆਪਣੀ ਮਾਂ ਨੂੰ ਮਾਂ ਭੈਣ ਕ- ਗਾਲਾਂ ਕੱਢੀਆਂ।
ਕਿਹਨੂੰ ਮਾਂ ਭੈਣ ਗਾਲਾਂ ਕੱਢੀ?
ਆਪਣੀ ਮਾਂ ਨੂੰ ਹੀ ਕੱਢਦਾ ਪਿਆ ਸੀ ਕਿ ਆਂਟੀ ਬੋਲਦੇ ਪਏ ਆ, ਗੱਡੀਆਂ ਦਾ ਸਟੈਂਡ ਬਣਾਇਆ ਵਾ ਹੈ।
ਕਿਉਂ? ਅੱਛਾ।
ਤੇ ਅੰਦਰ ਗਾਲਾਂ ਗੂਲਾਂ ਕੱਢ ਕੇ ਆਇਆ, ਫਿਰ ਆ ਕੇ ਬਾਹਰ ਕੱਢਣ ਲੱਗ ਗਿਆ।
ਅੱਛਾ।
ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ, ਮੈਂ ਪਲਾਟ ਖਰੀਦੂੰਗਾ, ਇਹਨਾਂ ਦੇ ਪਿਓ ਦੀ ਗਲੀ ਆ, ਫਲਾਨਾ ਆ। ਗੇਟ ਕੱਢ ਰਿਹਾ ਸੀ। ਇਹਨਾਂ ਨੇ ਬੰਦ ਗਲੀ ਚੋਂ ਗੇਟ ਕੱਢਿਆ ਹੋਇਆ ਇੱਧਰ ਜਾਣ ਕੇ ਪੰਗੇ ਲੈਣ ਨੂੰ ਸਾਡੇ ਸਾਰਿਆਂ ਨਾਲ।
ਅੱਛਾ।
ਕਹਿੰਦੇ ਬਦਮਾਸ਼ੀ ਦਿਖਾਵਾਂਗੇ ਅਸੀਂ, ਬੰਦ ਕਰਾ ਕੇ ਦੇਖੇ ਸਾਡਾ ਕੋਈ ਗੇਟ। ਜਾਂ ਬੰਦਾ ਬਹਾਦਰ ਕਲੋਨੀ, ਜਦ ਕਿ ਗਲੀ ਇਹ ਮੁਰਦ ਘਾਟ ਦੀ ਬੈਕ ਸਾਈਡ ਤੇ ਆ, ਪੰਜ ਨੰਬਰ ਗਲੀ, ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ।
ਕਿਹੜੇ ਮਹੱਲੇ 'ਚ? ਅੱਛਾ, ਕਿੱਥੇ ਪੈਂਦੀ ਹੈ? ਠੀਕ ਹੈ ਜੀ।
ਪੰਜ ਨੰਬਰ ਗਲੀ। ਬਦਮਾਸ਼ੀ ਨਾਲ ਇਹਨਾਂ ਨੇ ਗੇਟ ਕੱਢਿਆ, ਬਦਮਾਸ਼ੀ ਨਾਲ ਇਹਨਾਂ ਨੇ ਕਨੈਕਸ਼ਨ ਪਾਣੀ ਦਾ ਇੱਧਰੋਂ ਲਿਆ, ਜਦ ਕਿ ਇਹਨਾਂ ਦਾ ਬੰਦ ਉੱਧਰਲਾ ਮਹੱਲਾ ਪੈਂਦਾ। ਠੀਕ ਹੈ, ਅਸੀਂ ਫਿਰ ਨਹੀਂ ਕਿਹਾ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਆਏ ਹੱਥਾਂ ਪਾਈ ਹੋਏ। ਅਸੀਂ ਮੈਂ ਸੀ ਘਰ, ਮੇਰੀ ਦੋਨੋਂ ਨੂੰਹਾਂ ਸੀਗੀਆਂ ਤੇ ਮੇਰਾ ਛੋਟਾ ਮੁੰਡਾ ਸੀ ਘਰੇ।
ਅੱਛਾ ਜੀ।
ਇਹਨਾਂ ਨੇ ਹ- ਰ- ਰਵੀ ਲ- ਰਵੀ ਹੱਥਾਂ ਪਾਈ ਹੋਏ, ਮਾਰ ਕੁੱਟ ਕੀਤੀ।
ਕੀ ਨਾਮ ਹੈ ਛੋਟੇ ਮੁੰਡੇ ਦਾ? ਅੱਛਾ, ਰਵੀ ਨਾਲ ਹੀ?
ਹਾਂਜੀ, ਹਾਂ- ਘਰ ਘਰ ਆ ਕੇ।
ਅੱਛਾ।
ਘਰ ਦੇ ਅੰਦਰ ਵੜੇ ਜਾਣ ਘਰ।
ਪਹਿਲਾਂ ਮੈਂ- ਨਹੀਂ, ਪਹਿਲਾਂ ਅਸੀਂ ਅਸੀਂ ਹੱਥਾਂ ਪਾਈ ਹੋਏ ਤੇ ਮੁੜ ਕੇ ਅਸੀਂ ਮੈਂ ਇਹਨੂੰ, ਵੱਡਾ ਮੁੰਡਾ ਮੇਰਾ ਆ ਗਿਆ, ਮੈਂ ਕਿਹਾ ਲੜਾਈ ਹੋ ਗਈ ਹੈ, ਜਲਦੀ ਆ। ਇਹ ਅੰਦਰ ਆਏ, ਆਉਣ ਲੱਗਾ, ਗੇਟ ਖੋਲਿਆ ਸੀ ਇਹਨੂੰ ਵੜਨ ਨੂੰ, ਇੰਨੇ ਵਿੱਚ ਪੰਦਰਾਂ ਵੀਹ ਮੁੰਡੇ ਇਹਨਾਂ ਨੇ ਇਕੱਠੇ ਕਰ ਲਏ, ਰਿਸ਼ਤੇਦਾਰ ਆਪਣੇ ਸਾਰੇ ਕਰਕੇ ਆ ਕੇ ਲੱਤਾਂ ਮਾਰੀਆਂ ਸਾਡੇ, ਚੂੜੀਆਂ ਭੰਨੇ, ਜਾ ਕੇ
ਅੱਛਾ।
ਮੈਂ ਵੀਡੀਓ ਵੀਡੀਓ ਹੀ ਬਣਾਈ ਆ।
ਇੱਟਾਂ ਚਲਾਈਆਂ। ਹਾਂ, ਵੀਡੀਓ ਚਲਾਈ ਆ।
ਕਿੰਨੇ ਕਿੰਨੇ ਵਜੇ ਦੀ ਗੱਲ ਹੋਣੀ ਹੈ?
ਇਹ ਸਾਢੇ ਸੱਤ ਵਜੇ ਦੀ ਗੱਲ ਆ, ਸਾਢੇ ਸੱਤ ਵਜੇ ਦੀ। ਦੇਖੋ, ਇੱਕ ਨੂੰ ਇੱਕ ਨੂੰ ਪੰਦਰਾਂ ਵੀਹ ਜਣੇ ਪੈ ਗਏ ਇਹ ਲੋਕ।
ਅਸੀਂ ਲੇਡੀਜ਼ ਸੀਗੇ ਘਰੇ ਬਸ।
ਇਹ ਜਦ ਕਿ ਇਹ ਇਕੱਲਾ ਸੀ।
ਹਾਂਜੀ।
ਦੋਨੋਂ ਨੂੰਹਾਂ ਪ੍ਰੈਗਨੈਂਟ ਹੈ।
ਅੱਛਾ ਜੀ।
ਇਹਨਾਂ ਦੇ ਲੱਤਾਂ ਮਾਰੀਆਂ, ਹੱਥਾਂ ਪਾਈ ਹੋ ਗਏ,
ਅੱਛਾ।
ਬਾਲ ਖਿੱਚੇ ਸਾਡੇ।
ਪੌੜੀਆਂ ਦਾ ਇੱਕ ਦੂਜੇ ਨੂੰ ਘੜੀਸਿਆ।
ਕੋਈ ਕੋਈ ਵੀਡੀਓ ਹੈਗੀ ਹੈ ਕੋਈ ਲੱਤਾਂ ਮਾਰਨ ਦੀ ਕੋਈ?
ਹਾਂਜੀ, ਨਹੀਂ ਉਹ ਹਮੇ ਹੀ
ਵੀਡੀਓ ਹੁਣ ਭਾਜੀ ਗੱਲ ਸੁਣੋ, ਅਸੀਂ ਤਿੰਨ ਜਣਾ ਜਨਾਨੀਆਂ ਬੱਚੇ ਮੁੰਡੇ ਨੂੰ ਛਡਾਉਂਦੀਆਂ ਕਿ ਵੀਡੀਓ ਬਣਾਉਂਦੀ, ਦੱਸੋ ਤੁਸੀਂ ਆਪ।
ਘਰ ਕੋਈ ਸੀਗਾ ਨਹੀਂ ਫਿਰ ਤੁਹਾਡੇ?
ਕੋਈ ਵੀ ਨਹੀਂ ਸੀਗਾ।
ਕੋਈ ਬਸ
ਅੱਛਾ।
ਇਹ ਪੰਦਰਾਂ ਵੀਹ ਜਣੇ ਸਾਰੇ ਰਿਸ਼ਤੇਦਾਰ ਇਹਨਾਂ ਨੇ ਇਕੱਠੇ ਕਰ ਲਏ ਫੋਨ ਕਰ ਕਰਕੇ।
ਚਾਰ ਲੋਕ
ਸਾਡੇ ਘਰ ਦੇ ਲੰਗਰ ਬਣਾਉਣ ਗਏ ਸੀ ਬੰਦਾ ਉਧਰ ਦੂਰ।
ਅੱਛਾ, ਸੀਸੀਟੀਵੀ ਲੱਗੀ ਤੁਹਾਡੇ ਉੱਥੇ ਕਿ ਮੁਹੱਲੇ 'ਚ?
ਹਾਂ, ਅਸੀਂ ਹਾਂਜੀ, ਕੈਮਰਾ ਲੱਗਾ ਨਾਲ ਦਾ, ਨਾਲ ਦੇ ਕੈਮਰਾ ਲੱਗਿਆ ਆ।
ਆ ਇੱਕ ਵੀਡੀਓ ਇੱਕ ਵੀਡੀਓ ਬਣਾਈ ਹੈ, ਜਿਹੜਾ ਬੰਦਾ ਬੁਲਾਇਆ ਨਾ, ਡੰਡੇ ਡੁੰਡੇ ਲੈ ਕੇ ਆਏ, ਇੱਕ ਵੀਡੀਓ ਬਣਾਈ ਰੋਕ।
ਤੁਸੀਂ ਕੈਮਰਾ ਦੇਖੋ, ਇਹ ਕਿੰਨੇ ਜਣੇ ਇਹਨਾਂ ਦੇ ਰਿਸ਼ਤੇਦਾਰ ਇਕੱਠੇ ਕੀਤੇ ਨੇ, ਇੱਟਾਂ ਚਲਾਈਆਂ, ਪ- ਡਾਂਗਾ ਲੈ ਕੇ ਆਏ, ਕਹਿੰਦੇ ਮੁੰਡੇ ਨੂੰ ਜਲਾ ਦੇਣਾ ਅਸੀਂ, ਅਸੀਂ ਮਾਰ ਦੇਣਾ ਮੁੰਡਾ।
ਆ ਦੇਖੋ, ਡਾਂਗਾ ਲੈ ਕੇ ਆਏ।
ਇਹਨਾਂ ਨੇ ਇਕੱਲੇ ਨੂੰ ਦੇ ਕੇ ਸਾਨੂੰ ਦਬਾਇਆ ਕਿਉਂ ਅਸੀਂ ਹੈ?
ਆ ਲੋ, ਡੰਡਾ ਲੈ ਕੇ ਆਏ।
ਇੱਕ ਤਾਂ ਤੁਸੀਂ ਇਧਰੋਂ ਗੇਟ ਕੱਢਿਆ, ਉੱਪਰੋਂ ਬਦਮਾਸ਼ਗਿਰੀਆਂ ਦਿਖਾਉਂਦੇ ਸਾਨੂੰ ਇਹ। ਅਸੀਂ ਮੈਂ ਮੁੰਡਿਆਂ ਨੂੰ ਆਪਣੇ ਕਿਹਾ, ਮੈਂ ਕਿਹਾ ਤੁਸੀਂ ਸਟੈਂਡ ਬਣਾਇਆ, ਸਾਈਡ ਤੇ ਮੋਟਰਸਾਈਕਲ ਗੱਡੀਆਂ ਲਾਇਆ ਕਰੋ।
ਤੁਹਾਡੇ ਘਰ ਵਾ ਗੱਡੀ ਲਾਈ ਸੀ?
ਇਹਨਾਂ ਦੇ ਸਾਡੇ ਬੂਹੇ ਦੇ ਅੱਗੇ ਲਾਈਆਂ ਹੋਈਆਂ ਇੱਧਰ ਗੱਡੀਆਂ।
ਤੁਹਾਡੇ ਘਰ ਵਾ?
ਹਾਂਜੀ, ਜਾਣੀ ਕਿ ਇਹਨਾਂ ਦਾ ਰਸਤਾ ਉਧਰਲੇ ਪਾਸੇ ਆ, ਇਹਨਾਂ ਦਾ ਰਸਤਾ ਵੀ ਨਹੀਂ, ਇਹਨਾਂ ਜ਼ਬਰਦਸਤੀ ਰਸਤਾ ਵੀ ਕੱਢਿਆ।
ਅੱਛਾ।
ਫਿਰ ਉਧਰ ਲੈ ਕੇ ਗੱਡੀਆਂ ਖੜੀ ਕਰਦੇ, ਮੋਟਰਸਾਈਕਲਾਂ ਦੁਨੀਆ ਭਰ ਦੀਆਂ।
ਅੱਛਾ।
ਅਸੀਂ ਫਿਰ ਕਹਿੰਦੇ ਚੱਲ ਕੋਈ ਨਹੀਂ, ਗੁਆਂਢ ਮੱਥਾ ਆ, ਲੇਕਿਨ ਇਹ ਲੋਕ ਸਾਨੂੰ ਦਬਾਉਂਦੇ ਆ ਕਿ ਪਤਾ ਨਹੀਂ ਕਿੰਨੇ ਹੋ ਗਏ। ਔਰ ਇੰਨੇ ਵੀਹ ਜਣਿਆਂ ਦੇ ਵਿੱਚ ਦੱਸੋ ਇਹ ਹੱਥਾ ਪਾਈ ਹੋਊਗਾ ਤੇ ਪੱਗ ਲੱਥੂਗੀ ਨਹੀਂ ਤੁਹਾਡੀ? ਦੱਸੋ।
ਅੱਛਾ।
ਸਿੱਖ ਦੀ ਪੱਗ ਲਾਤੀ, ਇਹਨਾਂ ਦੇ ਬਹਾਨਾ ਫੜ ਲਿਆ ਹੈ। ਮੁੰਡੇ ਤੇ ਤੁਸੀਂ ਇਕੱਲੇ ਨੂੰ ਮਾਰ ਦਿੰਦੇ, ਕੌਣ ਜ਼ਿੰਮੇਵਾਰ ਸੀ? ਜੇ ਇਹਨਾਂ ਦੇ ਢਿੱਡ 'ਚ ਲੱਤਾਂ ਲੱਗ ਜਾਂਦੀਆਂ, ਬੱਚੇ ਮਰ ਜਾਂਦੇ ਸਾਡੇ ਪੇਟ ਦੇ ਵਿੱਚ, ਤੇ ਕੌਣ ਜ਼ਿੰਮੇਵਾਰ ਸੀ? ਹੈ ਅਸੀਂ ਪੰਜ ਜਣੇ ਆ, ਤਿੰਨ ਚਾਰ ਜਣੀਆਂ ਜਨਾਨੀਆਂ ਸੀ, ਕੀ ਕਰਦੀਆਂ ਇਹ ਪੱਚੀ ਤੀਹ ਜਣੇ, ਜਦ ਕਿ ਸਾਡੇ ਘਰ ਦੇ ਵੀ ਘਰ ਨਹੀਂ ਹੈਗੇ ਸੀਗੇ।
ਅੱਛਾ ਜੀ, ਠੀਕ ਹੈ ਜੀ।
ਇਹਨਾਂ ਦੇ ਅੰਦਰ ਆ ਕੇ।